ਬਾਜਵਾ ਸਾਹਿਬ, ਦੱਸ ਦਿਓ ਕਿ ਅੱਜ ਦੀ ਅ, ਚੋਣ ਰੈਲੀ ਕਿਵੇਂ ਦੇਖਦੇ ਹੋ? ਵਿਰੋਧੀ ਧਿਰਾਂ ਨੂੰ ਵੱਡੇ ਸਵਾਲ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਂਦੇ ਨੇ ਤੇ ਪੰਥਕ ਮੁੱਦੇ ਕਿਹੜੇ-ਕਿਹੜੇ ਹੋਣਗੇ ਤੁਹਾਡੇ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਜਿਹੜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨਾਲ ਸਾਡਾ ਕੋਈ ਮੁਕਾਬਲਾ ਨਹੀਂ ਗਾ। ਇਹਨਾਂ ਨੇ ਲੰਬਾ ਸਮਾਂ ਪੰਜਾਬ ਨੂੰ ਲੁੱਟਿਆ ਹੈ। ਇਹਨਾਂ ਦੇ ਕੈਂਡੀਡੇਟ ਵੀਹ ਵੀਹ ਕਰੋੜ ਰੁਪਇਆ ਜਿਹੜਾ ਉਹ ਇਲੈਕਸ਼ਨਾਂ ਤੇ ਲਾ ਦਿੰਦੇ ਨੇ। ਅਸੀਂ ਤੇ ਇੱਕ ਨਵੀਂ ਪਿਰਤ ਪਾ ਰਹੇ ਹਾਂ ਕਿ ਇਲੈਕਸ਼ਨ ਜਿਹੜੀ ਹੈ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਬਿਨਾਂ ਪੈਸਿਆਂ ਤੇ ਹੋਣੀ ਚਾਹੀਦੀ ਹੈ ਤੇ ਸਸਤੀ ਹੋਣੀ ਚਾਹੀਦੀ ਹੈ। ਅੱਜ ਆਮ ਬੰਦਾ ਤੇ ਇਹ ਸੋਚ ਹੀ ਨਹੀਂ ਸਕਦਾ ਕਿ ਉਹ ਇਲੈਕਸ਼ਨ ਲੜ ਲੇ ਜਾਂ ਰਾਜਨੀਤੀ 'ਚ ਆ ਜੇ, ਕਿਉਂਕਿ ਰਾਜਨੀਤੀ ਇਹਨਾਂ ਨੇ ਇੰਨੀ ਗੰਦੀ ਕਰਤੀ ਹੈ ਕਿ ਅੱਜ ਅਸੀਂ ਸਾਰੇ ਜ਼ਿਲ੍ਹੇ 'ਚ ਫਿਰਨ ਡਏ ਹਾਂ, ਲੋਕ ਸਭਾ ਹਲਕੇ 'ਚ ਫਿਰਨ ਡਏ ਹਾਂ। ਪੰਜਾਬ ਦੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਰਾਜਨੀਤਿਕ ਲੋਕਾਂ ਨੂੰ ਨਫ਼ਰਤ ਕਰਨ ਡਏ। ਅੱਜ ਜਿਵੇਂ ਇੱਥੇ ਭਾਈ ਸਾਹਿਬ ਆਖ ਰਹੇ ਸੀ ਕਿ ਅਸੀਂ ਐਤਕੀ ਵੋਟ ਹੀ ਨਹੀਂ ਪਾਉਣੀ। ਬਹੁਤ ਸਾਰੇ ਲੋਕ ਜਿਹੜੇ ਸਾਨੂੰ ਆਖ ਰਹੇ ਸੀ ਐਤਕੀ ਕਿ ਐਤਕੀ ਅਸੀਂ ਵੋਟ ਹੀ ਨਹੀਂ ਪਾਉਣੀ। ਅਸੀਂ ਫਿਰ ਉਹਨਾਂ ਨੂੰ ਸਮਝਾਉਂਦੇ ਹਾਂ ਕਿ ਵੀਰੋ, ਇਹ ਲੜਾਈ ਹੁਣ ਹਥਿਆਰਾਂ ਦੀ ਨਹੀਂ ਗੀ, ਇਹ ਲੜਾਈ ਹੈ ਵੋਟ ਦੀ। ਜੇ ਤੁਸੀਂ ਵੋਟ ਨਹੀਂ ਪਾਓਗੇ ਤੇ ਫਿਰ ਇਹੋ ਹੀ ਆ ਜਾਣਗੇ। ਇਸ ਕਰਕੇ
ਤੇ ਤੁਹਾਡੀ ਅ, ਬੇਗਮਪੁਰਾ ਪਾਰਟੀ ਤੋਂ ਲੈ ਕੇ ਅੱਜ ਗੱਠਜੋੜ ਜਿਹੜਾ ਵਾ ਤੁਸੀਂ ਕੀਤਾ ਗਿਆ ਆ ਅ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਸੀਂ ਸੀਟ ਲੜ ਰਹੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਬੇਗਮਪੁਰਾ ਖਾਲਸਾ ਰਾਜ ਪਾਰਟੀ ਤੇਰਾਂ ਅਪ੍ਰੈਲ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਇਹ ਗਠਨ ਕੀਤੀ ਪਾਰਟੀ। ਅਸੀਂ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜਿਹੜਾ ਹੈ ਉਹ ਸਾਡਾ ਸਮਝੌਤਾ ਹੋਇਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਬੇਗਮਪੁਰ ਖਾਲਸਾ ਰਾਜ ਪਾਰਟੀ ਦਾ ਗੁਰਦਾਸਪੁਰ ਤੋਂ ਸਾਂਝਾ ਕੈਂਡੀਡੇਟ ਹਾਂ। ਅਸੀਂ ਇਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਹੋਣੀਆਂ, ਉਹ ਵੀ ਅਸੀਂ ਲੜਾਂਗੇ। ਉਸ ਤੋਂ ਬਾਅਦ ਦੋ ਹਜ਼ਾਰ ਸਤਾਈ 'ਚ ਸਾਡਾ ਟਾਰਗੇਟ ਹੈ ਕਿ ਅਸੀਂ ਪੰਜਾਬ 'ਚ ਸਰਕਾਰ ਬਣਾਉਣੀ।
ਤੇ ਕਿਹੜੇ ਮੁੱਦੇ ਹੋਣਗੇ ਹੁਣ ਬਾਜਵਾ ਸਾਹਿਬ ਜਿਹੜੇ ਤੁਸੀਂ ਗੁਰਦਾਸਪੁਰ ਵਾਸੀਆਂ ਲਈ ਜਿਹੜੇ ਆ ਲੈ ਕੇ ਜਾ ਰਹੇ ਚੋਣ ਮੈਦਾਨ ਦੇ ਵਿੱਚ?
ਵੇਖੋ, ਮੈਂ ਤਿੰਨ ਮੁੱਦਿਆਂ ਤੇ ਆਪਣੀ ਇਲੈਕਸ਼ਨ ਜਿਹੜੀ ਲੋਕ ਸਭਾ ਦੀ ਉਹ ਲੜ ਰਿਹਾ ਵਾਂ। ਪਹਿਲਾ ਮੁੱਦਾ ਹੈ ਕਿ ਅਸੀਂ ਕਰੀਬ ਉੱਨੀ ਸਾਲ ਦੇ ਕਰੀਬ ਅਸੀਂ ਡੇਰਾ ਬਾਬਾ ਨਾਨਕ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਸੰਗਤੀ ਰੂਪ 'ਚ ਅਰਦਾਸਾਂ ਕਰਦੇ ਰਹੇ ਹਾਂ ਤੇ ਅਖੀਰ ਨਵੰਬਰ ਦੋ ਹਜ਼ਾਰ ਉੱਨੀ 'ਚ ਦੋਵਾਂ ਦੇਸ਼ਾਂ ਨੇ ਫੈਸਲਾ ਕਰ ਲਿਆ ਕਿ ਇਹ ਲਾਂਘਾ ਜਿਹੜਾ ਹੈ ਉਹ ਖੋਲ੍ਹਣਾ, ਤੇ ਉਹ ਲਾਂਘਾ ਖੁੱਲ੍ਹ ਗਿਆ। ਹੁਣ ਅਸੀਂ ਉਸ ਲਾਂਘੇ ਤੋਂ ਚਾਹੁੰਦੇ ਹਾਂ ਕਿ ਅਸੀਂ ਇੱਥੋਂ ਵਪਾਰ ਸ਼ੁਰੂ ਹੋਵੇ। ਬਹੁਤ ਕੇਂਦਰ ਸਰਕਾਰ ਤੇ ਸੈਂਟਰ ਸਰਕਾਰ ਤੇ ਇੰਟਰਨੈਸ਼ਨਲ ਬਹੁਤ ਦਬਾਅ ਹੈ ਕਿ ਇਹ ਜਿਹੜੇ ਬਾਰਡਰ ਇਹ ਖੋਲ੍ਹੇ ਜਾਣ, ਭਾਵੇਂ ਉਹ ਵਾਹਗਾ ਬਾਰਡਰ ਹੈ, ਭਾਵੇਂ ਕਰਤਾਰਪੁਰ ਸਾਹਿਬ ਦਾ ਬਾਰਡਰ ਹੈ, ਤੇ ਵਪਾਰ ਜਿਹੜਾ ਸਮੁੰਦਰ ਰਾਹੀਂ ਹੁੰਦਾ ਉਹ ਵਪਾਰ ਇੱਥੋਂ ਆਪਣੇ ਇਹ ਬਾਰਡਰਾਂ ਰਾਹੀਂ ਹੋਵੇ ਪਾਕਿਸਤਾਨ ਤੇ ਅਰਬ ਦੇਸ਼ਾਂ ਤੱਕ। ਪਰ ਕੇਂਦਰ ਸਰਕਾਰ ਜਿਹੜੀ ਹੈ, ਉਹ ਉੱਨੀ ਸੌ ਸੰਤਾਲੀ ਤੋਂ ਬਾਅਦ ਜਿਹੜੀ ਵੀ ਸਰਕਾਰ ਆਈ ਹੈ, ਭਾਵੇਂ ਕਾਂਗਰਸ ਦੀ ਹੈ ਤੇ ਭਾਵੇਂ ਬੀਜੇਪੀ ਦੀ ਜਾਂ ਕਿਸੇ ਹੋਰ ਦੀ ਹੈ, ਉਹ ਪੰਜਾਬ ਨੂੰ ਨਹੀਂ ਦੇਖਣਾ ਚਾਹੁੰਦੀ ਇਹ ਖੁਸ਼ਹਾਲ ਹੋਏ। ਉਹ ਸਾਰਿਆਂ ਦੀ ਇੱਕੋ ਹੀ ਪਾਲਿਸੀ ਕਿ ਪੰਜਾਬ ਨੂੰ ਕਮਜ਼ੋਰ ਕਰਨਾ ਹੈ। ਇਹ ਲਾਂਘਾ ਜੇ ਇਹ ਬਾਰਡਰ ਆਪਣੇ ਵਪਾਰ ਲਈ ਖੁੱਲ੍ਹ ਜਾਂਦੇ ਨੇ, ਇੱਥੋਂ ਦਾ ਕਿਸਾਨ, ਇੱਥੋਂ ਦਾ ਕਿਰਤੀ, ਇੱਥੋਂ ਦਾ ਵਪਾਰੀ, ਇੱਥੋਂ ਦਾ ਨੌਜਵਾਨ ਜਿਹੜਾ ਉਹਨੂੰ ਰੁਜ਼ਗਾਰ ਮਿਲੇਗਾ, ਪੰਜਾਬ ਖੁਸ਼ਹਾਲ ਹੋਵੇਗਾ। ਉਹਦੇ ਲਈ ਅਸੀਂ ਇਹ ਸੰਘਰਸ਼ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ। ਦੂਜਾ ਸਾਡਾ ਮੁੱਦਾ ਹੈ ਕਿ ਅਸੀਂ ਬੰਦੀ ਸਿੰਘ ਜਿਹੜੇ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਨੇ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਤੋਂ ਤਿੰਨ ਗੁਣਾ ਵੱਧ ਸਜ਼ਾਵਾਂ ਕੱਟ ਲਈਆਂ, ਪਰ ਸਰਕਾਰਾਂ ਉਹਨਾਂ ਨੂੰ ਛੱਡ ਨਹੀਂ ਰਹੀਆਂ।
ਜਿੰਨਾ ਮਹਾਰਾਜ ਨੇ ਨੁਕਸਾਨ ਕੀਤਾ, ਇਹਨਾਂ ਦੁਸ਼ਮਣ ਨੇ ਨੁਕਸਾਨ
ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਚੰਡੀਗੜ੍ਹ ਤੇ ਮੋਹਾਲੀ ਦੀਆਂ ਬਰੂਹਾਂ 'ਚ ਉਹ ਜਿਹੜਾ ਉਹ ਅਸੀਂ ਉਹ ਅਸੀਂ ਮੋਰਚਾ ਲਾਇਆ ਅਤੇ ਉਹ ਪਰ ਫਿਰ ਵੀ ਕੇਂਦਰ ਸਰਕਾਰ ਜਿਹੜੀ ਹੈ ਉਹ ਬੰਦੀ ਸਿੰਘਾਂ ਨੂੰ ਨਹੀਂ ਛੱਡ ਰਹੀ।
ਮੈਂ ਬੇਨਤੀ ਕਰਾਂ ਤੇ ਪਹਿਲੀ ਗੱਲ ਇਹ ਸੀ, ਜਿਨ੍ਹਾਂ ਲੋਕਾਂ ਨੂੰ ਸਾਡੇ ਗੁਰੂ ਨੇ ਪਰਖਣਾ, ਦੇਖੋ।
ਨਵੰਬਰ ਦੋ ਹਜ਼ਾਰ ਉੱਨੀ 'ਚ ਜਦੋਂ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਸੀ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਥੇ ਆਖਿਆ ਸੀ ਕਿ ਅਸੀਂ ਬੰਦੀ ਸਿੰਘ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਕੱਟ ਲਈਆਂ ਨੇ, ਉਹਨਾਂ ਨੂੰ ਰਿਹਾ ਕਰ ਦੇਵਾਂਗੇ। ਪਰ ਅੱਜ ਸਾਢੇ ਚਾਰ ਸਾਲ ਹੋ ਗਏ ਪ੍ਰਧਾਨ ਮੰਤਰੀ ਦੀ ਗੱਲ ਕਹੀ ਨੂੰ, ਪ੍ਰਧਾਨ ਮੰਤਰੀ ਆਪਣੀ ਗੱਲ ਤੋਂ ਮੁੱਕਰ ਗਿਆ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਤੋਂ ਮੁੱਕਰ ਜਾਏ ਤੇ ਸਿੱਖ ਦੱਸੋ ਵਿਸ਼ਵਾਸ ਕਿਹਦੇ ਤੇ ਕਰਨ? ਸੋ ਅਸੀਂ ਬੰਦੀ ਸਿੰਘਾਂ ਨੂੰ ਛਡਾਉਣ ਲਈ, ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਨੂੰ ਛਡਾਉਣ ਲਈ ਅਸੀਂ ਜਿਹੜਾ ਹੈ ਉਹ ਸੰਘਰਸ਼ ਕਰਾਂਗੇ, ਕਿਉਂਕਿ ਅੰਮ੍ਰਿਤਪਾਲ ਨੇ ਤੇ ਉਹਦੇ ਸਾਥੀਆਂ ਨੇ ਕੋਈ ਐਡਾ ਵੱਡਾ ਜੁਰਮ ਨਹੀਂ ਕਰਤਾ ਕਿ ਇਹ ਉਹਨਾਂ ਨੂੰ ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਜਿਹੜਾ ਉਹ ਭੇਜ ਦੇਣ। ਇਹ ਸਾਡਾ ਇਹ ਦੋ ਮੁੱਦੇ ਇਹ ਨੇ। ਤੀਜਾ ਸਾਡਾ ਹੈ ਰਾਜਾਂ ਨੂੰ ਵੱਧ ਅਧਿਕਾਰ ਦੇਣ ਦਾ। ਵੇਖੋ, ਸੰਵਿਧਾਨ ਦੇ ਅਨੁਸਾਰ ਕੇਂਦਰ ਕੋਲ ਕੇਵਲ ਤਿੰਨ ਜਿਹੜੇ ਮਹਿਕਮੇ ਹੋਣੇ ਚਾਹੀਦੇ, ਡਿਫੈਂਸ, ਡਾਕ ਤੇ ਰੇਲ। ਪਰ ਕੇਂਦਰ ਨੇ ਅੱਜ ਰਾਜਾਂ ਦੇ ਅਧਿਕਾਰਾਂ 'ਤੇ ਡਾਕਾ ਮਾਰ ਲਿਆ, ਰਾਜਾਂ ਲਈ ਛੱਡਿਆ ਹੀ ਕੁਝ ਨਹੀਂ। ਖੇਤੀ ਦੀ ਨੀਤੀ ਕੇਂਦਰ ਪਾਲਿਸੀ ਉਹ ਬਣਾ ਰਹੀ ਹੈ, ਸਿਹਤ ਦੀ ਪਾਲਿਸੀ ਉਹ ਬਣਾ ਰਹੀ ਹੈ ਤੇ ਸਿੱਖਿਆ ਦੀ ਪਾਲਿਸੀ ਉਹ ਬਣਾ ਰਹੀ ਹੈ। ਸਟੇਟਾਂ ਕੋਲ ਤੇ ਕਰਨ ਨੂੰ ਕੁਝ ਹੈ ਹੀ ਨਹੀਂ, ਉਹ ਸਿਰਫ ਇਹਦੀਆਂ ਪਾਲਿਸੀਆਂ ਜਿਹੜੀਆਂ ਉਹ ਲਾਗੂ ਕਰਨ ਜੋਗੇ ਰਹਿ ਗਿਆ। ਸੋ ਅਸੀਂ ਵੱਧ ਅਧਿਕਾਰਾਂ ਦੀ, ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਵੱਧ ਅਧਿਕਾਰਾਂ ਦੀ ਗੱਲ ਕਰਦਾ ਹੁੰਦਾ ਸੀ, ਅੱਜ ਪਰ ਅੱਜ ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਉਹਦਾ ਮਕਸਦ ਰਹਿ ਗਿਆ ਕਿ ਕੇਵਲ ਆਪਾਂ ਰਾਜ ਕਿਵੇਂ ਕਰਨਾ। ਉਹਨੇ ਸਭ ਕੁਝ, ਸਭ ਮੁੱਦੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੀ, ਸ਼ਹੀਦਾਂ ਦੀ ਇਹ ਪਾਰਟੀ ਸੀ, ਇਹ ਵੱਧ ਅਧਿਕਾਰਾਂ ਲਈ ਹਮੇਸ਼ਾ ਹੀ ਲੜਦੀ ਰਹੀ ਹੈ, ਰਾਜਾਂ ਦੇ ਵੱਧ ਅਧਿਕਾਰਾਂ ਲਈ, ਪਰ ਅੱਜ ਉਹਨੇ ਸਭ ਕੁਝ ਛੱਡਤਾ। ਸੋ
ਬਾਜਵਾ ਸਾਹਿਬ, ਇਹ ਵੀ ਗੱਲਾਂ ਕਹੀ ਜਾਂਦੀ ਕਿ ਵੱਡੇ ਪੱਧਰ ਤੇ ਜਿਹੜਾ ਵਾ ਨਸ਼ਾ ਪੰਜਾਬ ਦੇ ਵਿੱਚ ਵੱਧ ਗਿਆ ਵਾ। ਸਰਕਾਰ ਨੇ ਛੇ ਮਹੀਨੇ ਹੋਇਆ ਨਹੀਂ ਸੀਗਾ ਆਏ ਨੂੰ ਤੇ ਪਰ ਨਸ਼ਾ ਜਿਹੜਾ ਵਾ ਉਹ ਅਜੇ ਤੱਕ ਮੁਕਤ ਨਹੀਂ ਕੀਤਾ ਗਿਆ। ਉਸ ਨੂੰ ਕਿਵੇਂ ਵੇਖਦੇ ਹੋ? ਤੁਹਾਡੇ ਵੱਲੋਂ ਕਿਹੜੇ ਪੱਧਰ ਜਿਹੜੇ ਆ ਕੀਤੇ ਜਾਣਗੇ? ਕਿਉਂਕਿ ਅ, ਲੋਕ ਜਿਹੜੇ ਨੇ ਅ, ਕਾਫੀ ਨਸ਼ੇ ਦੇ ਪ੍ਰਚਲਿਤ ਹੋ ਚੁੱਕੇ ਨੇ ਤੇ ਮੌਤਾਂ ਵੀ ਬਹੁਤ ਸਾਰੀਆਂ ਹੋਈਆਂ ਨੇ।
ਦੇਖੋ, ਇਹ ਜਿਹੜੀ ਬਹੁਕਰਵਾਦੀ ਪਾਰਟੀ ਹੈ, ਇਹ ਤਿੰਨ ਮੁੱਦਿਆਂ ਤੇ ਪੰਜਾਬ 'ਚ ਇਹਨੇ ਇਹਨੇ ਆਈ ਹੈ। ਉਹ ਤਿੰਨ ਮੁੱਦੇ ਨੇ ਨਸ਼ਾ, ਬੇਰੁਜ਼ਗਾਰੀ ਤੇ ਭ੍ਰਿਸ਼ਟਾਚਾਰ।
ਇਹ ਇਹ ਜਿਹੜੀ ਆ ਪੰਦਰਾਂ ਸਾਲ ਕਾਂਗਰਸ ਨੇ ਤੇ ਪੰਦਰਾਂ ਸਾਲ ਅਕਾਲੀ ਦਲ ਬੀਜੇਪੀ ਨੇ ਰਾਜ ਕੀਤਾ, ਤੇ ਇਹ ਤਿੰਨੇ ਜਿਹੜੇ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਤੇ ਨਸ਼ਾ, ਇਹਦੇ ਤੋਂ ਪੰਜਾਬ ਦਾ ਹਰ ਜਿਹੜਾ ਪਰਿਵਾਰ ਸੀ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਸੀ। ਤੇ ਉਹ ਦਿੱਲੀ ਦਾ ਲਾਲਾ ਅਰਵਿੰਦ ਕੇਜਰੀਵਾਲ, ਉਹਨੇ ਪੰਜਾਬ ਦੇ ਲੋਕਾਂ ਦਾ ਵੇਖਿਆ ਕਿ ਇਹ ਤੇ ਹਰ ਪਰਿਵਾਰ ਇਹ ਤੋਂ ਪ੍ਰਭਾਵਿਤ ਹੈ। ਉਹਨੇ ਤਿੰਨੇ ਮੁੱਦਿਆਂ ਨੂੰ ਇੰਨਾ ਉਭਾਰਿਆ ਸੋਸ਼ਲ ਮੀਡੀਆ ਰਾਹੀਂ ਵੀ ਮੈਨੂੰ ਇੱਕ ਵਾਰ ਤੁਸੀਂ ਬਣਾਓ, ਮੈਂ ਉਸੇ ਵੇਲੇ ਜਿਹੜਾ ਚੌਵੀ ਘੰਟੇ ਚਾਹੁੰਦਾ ਸੀ ਮੈਂ ਨਸ਼ਾ ਖਤਮ ਕਰ ਦਿਆਂਗਾ, ਬੇਰੁਜ਼ਗਾਰੀ ਖਤਮ ਕਰ ਦਿਆਂਗਾ, ਭ੍ਰਿਸ਼ਟਾਚਾਰ ਖਤਮ ਕਰ ਦਿਆਂਗਾ। ਪਰ ਇਹ ਜਿਹੜੇ ਆ ਮੁ- ਇਹ ਜਿਹੜੇ ਗੱਲਾਂ ਹੀ ਸਿਰਫ ਉਹਦੀ ਆ ਹਵਾ 'ਚ ਕਾਗਜ਼ੀ ਰਹਿ ਗਿਆ, ਕਿਉਂਕਿ ਨਾ ਤੇ ਅੱਜ ਨਸ਼ਾ ਇੱਥੋਂ ਖਤਮ ਹੋਇਆ। ਪਹਿਲੋਂ ਤੇ ਕਿਤੇ ਨਸ਼ਾ ਲੁੱਕ ਕੇ ਜਾਂ ਉਹਨਾਂ ਨੂੰ ਮਾੜਾ ਮੋਟਾ ਡਰ ਹੁੰਦਾ ਸੀ ਵੇਚਣ ਵਾਲਿਆਂ ਨੂੰ, ਅੱਜ ਖੁੱਲ੍ਹੇਆਮ ਨਸ਼ਾ ਵੇਚ ਰਿਹਾ ਵੇਚ ਰਿਹਾ ਗਲੀਆਂ 'ਚ, ਬਾਜ਼ਾਰਾਂ 'ਚ, ਚੌਂਕਾਂ 'ਚ, ਕਿਸੇ ਨੂੰ ਕੋਈ ਡਰ ਨਹੀਂ ਗਾ। ਤੇ ਮੈਂ ਇਹ ਪਿੱਛੇ ਇੱਕ ਗੁਰਦਾਸਪੁਰ ਦੋ ਤਿੰਨ ਦਿਨ ਹੋ ਗਏ ਆ, ਨਬੀਪੁਰ, ਉੱਥੇ ਮੀਟਿੰਗ ਕੀਤੀ, ਬਹੁਤ ਵੱਡੀ ਮੀਟਿੰਗ ਸੀ ਉਹ। ਉਹਦੇ 'ਚ ਬੀਬੀਆਂ ਜ਼ਿਆਦਾ ਸੀ ਤੇ ਇੱਕ ਬੀਬੀ ਬਾਅਦ 'ਚ ਮੈਨੂੰ ਉੱਠ ਕੇ ਆਂਦੀ ਵੀ ਅਸੀਂ ਤੁਹਾਡੇ ਕੋਲ ਕੁਝ ਨਹੀਂ ਮੰਗਦੇ, ਤੁਸੀਂ ਪੰਜਾਬ 'ਚ ਆਪਣਾ ਰਾਜ ਲਿਆਉਂਦੇ ਹੋ ਤੇ ਕੇਵਲ ਇਹ ਨਸ਼ਾ ਪੰਜਾਬ 'ਚੋਂ ਬੰਦ ਕਰ ਦਿਓ। ਮੇਰਾ ਇੱਕ ਬੱਚਾ ਜਿਹੜਾ ਉਹ ਨਸ਼ਈ ਹੋ ਗਿਆ, ਦੂਜੇ ਨੂੰ ਮੈਂ ਸਾਂਭ ਸਾਂਭ ਕੇ ਰੱਖ ਰਹੀ ਹਾਂ ਕਿਤੇ ਉਹ ਵੀ ਨਾ ਨਸ਼ਈ ਹੋ ਜੇ। ਸੋ ਮੇਰੇ ਕਹਿਣ ਦਾ ਭਾਵ ਕਿ ਅੱਜ ਜਿਹੜਾ ਲੋਕ ਆਪਣੇ ਬੱਚਿਆਂ ਵੱਲ ਉਹ ਆਂਦੇ ਵੀ ਭਾਵੇਂ ਉਹ ਪੜ੍ਹੇ ਲਿਖੇ ਨਾ ਭਾਵੇਂ, ਪਰ ਉਹ ਸਾਡਾ ਬੱਚਾ ਜਿਹੜਾ ਕਿਤੇ ਆ ਉਹ ਨਸ਼ ਨਸ਼ਈ ਨਾ ਹੋ ਜੇ, ਨਸ਼ੇ ਤੋਂ ਬਚਾ ਬਚਾ ਕੇ ਰੱਖ ਰਹੇ ਆ। ਦੂਜਾ, ਇਹ ਪਾਰਟੀ ਜਿਹੜੀ ਉਹ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਆਈ ਸੀ ਤੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਪੰਜਾਬ 'ਚ ਉਹਨੇ ਸਰਕਾਰ ਬਣਾ ਲਈ ਤੇ ਇਹਦਾ ਮੁਖੀ ਅਰਵਿੰਦ ਕਾਰ ਅਰਵਿੰਦ ਕੇਜਰੀਵਾਲ ਉਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਹੀ ਅੰਦਰ ਜੇਲ੍ਹ 'ਚ ਚਲੇ ਗਿਆ। ਇਸ ਤੋਂ ਵੱਧ ਸ਼ਰਮਨਾਕ ਗੱਲ ਹੋਰ ਇਹ ਪਾਰਟੀ ਲਈ ਕੀ ਹੋ ਸਕਦੀ ਹੈ?
ਦੇਸ਼ ਦੇ ਪ੍ਰਧਾਨ ਮੰਤਰੀ ਕੱਲ੍ਹ ਨਰਿੰਦਰ ਮੋਦੀ ਗੁਰਦਾਸਪੁਰ ਰੈਲੀ ਨੂੰ ਸੰਬੋਧਿਤ ਕਰ ਰਹੇ ਸੀ। ਉਹਨਾਂ ਨੇ ਕਿਹਾ ਸੀਗਾ ਕਿ ਅ, ਜਿੰਨੇ ਵੀ ਅ, ਗੁਰਦਾਸਪੁਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਇਹ ਦਿੱਲੀ ਤੋਂ ਜਾ ਕੇ ਜਿਹੜੇ ਨੇ ਆਪਣੇ ਆਰਡਰ ਲੈ ਕੇ ਆਉਂਦੇ ਨੇ। ਕੀ ਲੱਗਦਾ ਕਿ ਇਹ ਜਿਹੜੀ ਅ, ਸਰਕਾਰ ਜਿਹੜੀ ਹੈ ਦਿੱਲੀ ਤੋਂ ਚੱਲਦੀ ਹੈ ਪੰਜਾਬ ਦੀ?
ਬਿਲਕੁਲ, ਇਹ ਸਰਕਾਰ ਜਿਹੜੀ ਹੈ ਦਿੱਲੀ ਤੋਂ ਚੱਲ ਰਹੀ ਹੈ। ਇਹਨੂੰ ਸਰਕਾਰ ਨੂੰ ਵੀ ਦਿੱਲੀ ਦੇ ਦੋ ਬੰਦੇ ਚਲਾ, ਦੋ ਪਾਰਟੀਆਂ ਚਲਾ ਰਹੀਆਂ ਨੇ। ਇੱਕ ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਉਹ ਟੀਮ ਹੈ ਉਹ ਇਹਨੂੰ ਚਲਾ ਰਹੀ ਹੈ, ਦੂਜੀ ਹੈ ਦਿੱਲੀ ਦੇ ਜਿਹੜੇ ਅਮਿਤ ਸ਼ਾਹ ਤੇ ਨਰਿ- ਨਰਿੰਦਰ ਮੋਦੀ, ਉਹ ਇਹਨੂੰ ਚਲਾ ਰਿਹਾ, ਕਿਉਂਕਿ ਦਿੱਲੀ ਵਾਲੇ।